ਹੁਣ ਵੀ?
ਹਾਂ, ਖਾ ਲੈਣਾ, ਖਾਧੀ ਹੋਈ ਅੱਜ। ਫਿਰ ਸਵੇਰ ਦੀਆਂ ਇੰਟਰਵਿਊਆਂ ਦਿੰਦੇ ਆ, ਹੁਣ ਨਹੀਂ ਦਿੱਤੀ ਜਾਣੀ ਸੀ। ਨਹੀਂ।
ਤੇ ਛੱਡਦੇ ਹੋ, ਕਿਉਂ ਨਹੀਂ ਛੱਡਦੇ?
ਲੋੜ ਹੀ ਨਹੀਂ ਛੱਡਣੀ, ਕਿਉਂ ਛੱਡਣੀ ਹੈ?
ਤੁਸੀਂ ਤਾਂ ਫਾਇਦੇ ਗਿਣਾਉਂਦੇ ਹੋ ਇਹਦੇ।
ਫਾਇਦੇ ਵਾਲੀ ਚੀਜ਼ ਆ। ਪੰਜਾਹ ਸਾਲ ਤੋਂ ਬਾਅਦ ਇਹ ਕਹਿੰਦੀ ਮੈਨੂੰ ਖਾਣਾ ਸ਼ੁਰੂ ਕਰ, ਤੈਨੂੰ ਸੌ ਸਾਲ ਤੱਕ ਮਰਨ ਨਹੀਂ ਦਿੰਦੀ। ਪਰ ਮਿਲਦੀ ਨਹੀਂ ਨਾ ਓਰੀਜਨਲ। ਤੁਸੀਂ ਓਰੀਜਨਲ ਖਾਧੀ ਹੈ ਕਦੇ?
ਨਹੀਂ, ਮੈਂ ਤਾਂ ਖਾਂਦਾ ਹੀ ਨਹੀਂ, ਮੈਨੂੰ ਨਹੀਂ ਪਤਾ।
ਇੱਕ ਦਿਨ ਖਾ ਕੇ ਮੇਰੇ ਨਾਲ ਫੇਰ ਦੂਸਰੇ ਦਿਨ ਗੱਲ ਕਰੇ, ਫਿਰ ਪੁੱਛੂੰਗਾ ਵੀ ਕਿਵੇਂ ਦਾ ਨਸ਼ਾ ਇਹਦਾ। ਸਾਰੀ ਰਾਤ ਤੁਹਾਨੂੰ ਐਂ ਹੋਈ ਜਾਊਗਾ, ਮੈਂ ਆਹ ਚੀਜ਼ ਵੀ ਦੇ ਦਾਂ ਲੋਕਾਂ ਨੂੰ, ਮੈਂ ਆਹ ਚੀਜ਼ ਵੀ ਦੇ ਦਾਂ ਲੋਕਾਂ ਨੂੰ, ਮੈਂ ਆਹ ਚੀਜ਼ ਵੀ ਦੇ ਦਾਂ।
ਫਿਰ ਕਿਉਂ ਖਾਣੀ ਹੈ? ਮਸਾਂ ਦਾ ਮਸਾਂ ਦਾ ਦੋ ਛਿੱਲੜ ਜੁੜੇ ਐ।
ਜਦੋਂ ਨਸ਼ਾ ਉਤਰੂ, ਜਦੋਂ ਨਸ਼ਾ ਜਦੋਂ ਨਸ਼ਾ ਉਤਰੂ, ਮੈਂ ਆ ਵੀ ਲੈਣਾ ਸਾਲਾ, ਮੈਂ ਆ ਵੀ ਲੈਣਾ ਸਾਲਾ, ਮੈਂ ਆ ਵੀ ਲੈਣਾ। ਇਹ ਇਹੀ ਹੈ ਫਰਕ ਬਸ। ਇਹ ਤਾਂ ਬਾਹਲਾ ਦਿਆਲੂ ਨਸ਼ਾ ਹੈ, ਬਾਹਲਾ ਦਿਆਲੂ।
ਜਿਵੇਂ ਜਿਵੇਂ ਕੋਈ ਡਾਕਟਰ ਹੈ, ਉਹ ਭੁੱਕੀ ਦੇ ਫਾਇਦੇ ਗਿਣਾਉਂਦਾ, ਉਵੇਂ ਤੁਸੀਂ, ਹਾਂ, ਉਹ ਤੁਸੀਂ ਫੀਮ ਦੇ ਫਾਇਦੇ ਗਿਣਾਏ।
ਹਾਂ, ਉਹ ਰਣਜੀਤ, ਹਾਂ, ਮਿੱਤਰ ਆ ਮੇਰਾ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਚਿੱਟਾ, ਸਮੈਕ, ਗੋਲੀਆਂ, ਟੀਕੇ, ਮੈਡੀਕਲ ਨਸ਼ੇ ਕਰਦੇ ਆ ਬੰਦੇ, ਉਹਦਾ ਜੂੜ ਵੱਢੋ, ਛੱਡ ਦੋ ਸਾਰੇ। ਦੋ ਚਮਚੇ ਖਾਓ ਡੋਡਿਆਂ ਦੇ ਬਿਨਾਂ ਪੱਚ ਵਾਲੇ, ਫੀਮ ਖਾਓ ਟੌਰ ਨਾਲ।
ਆਊ ਕਿੱਥੋਂ ਓਰੀਜਨਲ? ਤੁਸੀਂ ਕਹਿੰਦੇ ਹੋ ਹੈ ਹੀ ਨਹੀਂ।
ਜਿਹੜੇ ਚਿੱਟਾ ਮਿਲੀ ਜਾਂਦਾ ਜਿਨ੍ਹਾਂ ਨੂੰ, ਸਾਲੇ ਡੋਡੇ ਨਹੀਂ ਲੈ ਸਕਦੇ? ਤੇ ਚਿੱਟਾ ਲੈ ਸਕਦੇ ਹੋ ਤੁਸੀਂ, ਡੋਡੇ ਲੈ ਲਓ।
ਤੇ ਕੁਝ ਵੀ ਨਾ ਖਾਓ, ਮੈਂ ਤਾਂ ਇਹ ਗੱਲ ਕਹਿਣਾ।
ਐਦਾਂ ਤਾਂ ਰੋਟੀ ਬਿਨਾਂ ਵੀ ਸਰ ਜੂ ਫਿਰ।
ਮਤਲਬ ਖਾਣੀ ਖਾਣੀ ਹੈ, ਹੈਂ?
ਹੈਂ? ਨਾ ਨਾ ਜੀ, ਇਹ ਤਾਂ ਖਾਣੀ ਹੈ। ਤੇ ਮੈਂ ਤਾਂ ਅਮਰੀਕਾ, ਕੈਨੇਡਾ ਸਾਰਿਆਂ ਨਾਲ ਪਹਿਲਾਂ ਇਹ ਗੱਲ ਆ, ਉਹ ਗੜਬੀਆਂ ਫੀਮ ਦੀਆਂ ਮੂਹਰੇ ਪਈਆਂ ਹੋਣੀਆਂ ਚਾਹੀਦੀਆਂ ਨੇ।
ਜਿੱਥੇ ਜਾਣਾ ਹੈ।
ਹਾਂ, ਤੇ ਪੂਰੇ ਵਰਲਡ।